ਅੱਜ ਦਾ ਦਿਨ ਆਪ ਸਭ ਦੇ ਲਈ ਬੜਾ ਹੀ ਸ਼ੁਭ ਹੋਵੇ। ਪਿਆਰੋ, ਮਨੁੱਖ ਆਪਣੇ ਜੀਵਨ ਵਿੱਚ ਇਸ ਗੱਲ ਨੂੰ ਭੁੱਲ ਜਾਂਦਾ ਹੈ ਕਿ ਇੱਕ ਦਿਨ ਉਹ ਜ਼ਰੂਰ ਮਰ ਜਾਵੇਗਾ। ਉਹ ਆਪਣੇ ਜੀਵਨ ਨੂੰ ਬੜੀ ਹੀ ਬੇਫਿਕਰੀ ਦੇ ਨਾਲ ਬਤੀਤ ਕਰਦਾ ਰਹਿੰਦਾ ਹੈ। ਉਹ ਸੋਚਦਾ ਹੈ ਕਿ ਮੈਂ ਕਿਹੜਾ ਜਲਦੀ ਮਰਨ ਵਾਲਾ ਹਾਂ, ਇਸ ਲਈ ਉਹ ਪਾਪ ਕਰਨ ਵਿੱਚ ਲੱਗਾ ਰਹਿੰਦਾ ਹੈ। ਹਰ ਇੱਕ ਮਨੁੱਖ ਨੇ ਜੋ ਇਸ ਸੰਸਾਰ ਵਿੱਚ ਆਇਆ ਹੈ, ਇੱਕ ਦਿਨ ਜ਼ਰੂਰ ਮਰਨਾ ਹੈ। ਇਸ ਦੇ ਲਈ ਭਾਵੇਂ ਉਹ ਗਰੀਬ ਹੋਵੇ, ਭਾਵੇਂ ਉਹ ਅਮੀਰ ਹੋਵੇ। ਜਿਸ ਤਰ੍ਹਾਂ ਕਿ ਪਵਿੱਤਰ ਬਾਈਬਲ ਦੇ ਵਿੱਚ ਲੂਕਾ ਦੀ ਇੰਜੀਲ 16 ਅਧਿਆਇ ਉਹਦੀ 22 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਜੋ ਉਹ ਕੰਗਾਲ ਮਰ ਗਿਆ ਅਤੇ ਦੂਤਾਂ ਨੇ ਉਸ ਨੂੰ ਅਬਰਾਹਮ ਦੀ ਗੋਦ ਵਿੱਚ ਲੈ ਜਾ ਕੇ ਰੱਖਿਆ ਅਤੇ ਉਹ ਧਨਵਾਨ ਵੀ ਮਰਿਆ ਅਤੇ ਦੱਬਿਆ ਗਿਆ। ਪਿਆਰੋ, ਇਹ ਕੰਗਾਲ ਜਿਹੜਾ ਮਰ ਗਿਆ ਸੀ, ਉਸ ਨੂੰ ਸ਼ਾਂਤੀ ਦੇਣ ਲਈ ਸਵਰਗ ਵਿੱਚ ਅਬਰਾਹਮ ਦੀ ਗੋਦ ਵਿੱਚ ਰੱਖਿਆ ਗਿਆ, ਪਰ ਉਹ ਧਨਵਾਨ ਨਰਕ ਵਿੱਚ ਦੁੱਖ ਸਹਿਣ ਕਰਨ ਦੇ ਲਈ ਸੁੱਟ ਦਿੱਤਾ ਗਿਆ। ਪਰ ਪਿਆਰੋ, ਇੱਥੇ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਦੋਨਾਂ ਵਿੱਚ ਇੰਨਾ ਫਰਕ ਕਿਵੇਂ ਆ ਗਿਆ? ਫਰਕ ਇਹੋ ਹੀ ਹੈ ਕਿ ਇੱਕ ਨੇ ਆਪਣੇ ਪਾਪਾਂ ਤੋਂ ਮੁਕਤੀ ਪ੍ਰਾਪਤ ਕਰ ਲਈ ਸੀ ਅਤੇ ਦੂਸਰੇ ਨੇ ਮੁਕਤੀ ਨਹੀਂ ਪਾਈ ਸੀ। ਪਿਆਰੋ, ਮੌਤ ਤੋਂ ਪਹਿਲਾਂ ਜਿਹੜਾ ਵੀ ਵਿਅਕਤੀ ਆਪਣੇ ਪਾਪਾਂ ਤੋਂ ਤੌਬਾ ਨਹੀਂ ਕਰਦਾ ਹੈ, ਉਹ ਉਸ ਨਰਕ ਦੀ ਅੱਗ ਵਿੱਚ ਹੀ ਸੁੱਟਿਆ ਜਾਵੇਗਾ। ਪਰ ਪ੍ਰਭੂ ਹਰ ਇੱਕ ਨੂੰ ਉਸ ਨਰਕ ਦੀ ਅੱਗ ਤੋਂ ਬਚਾਉਣਾ ਚਾਹੁੰਦੇ ਹਨ ਅਤੇ ਇਸੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੀ ਜਾਨ ਉਸ ਕਲਵਰੀ ਕਰੂਸ ਉੱਪਰ ਕੁਰਬਾਨ ਕਰ ਦਿੱਤੀ। ਪਾਪੀ ਮਨੁੱਖਾਂ ਦੇ ਲਈ ਮਾਰੇ ਜਾਣ ਦੇ ਕਾਰਨ ਅਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਣ ਦੇ ਕਾਰਨ ਪਰਮੇਸ਼ਰ ਨੇ ਉਹਨਾਂ ਨੂੰ ਪਾਪ ਮਾਫ ਕਰਨ ਦਾ ਅਧਿਕਾਰ ਦਿੱਤਾ ਹੈ। ਇਸ ਲਈ ਪਰਮੇਸ਼ਰ ਤੇ ਪ੍ਰਭੂ ਯੀਸ਼ੂ ਮਸੀਹ ਜੀ ਦੀ ਕਿਰਪਾ ਦਾ ਆਦਰ ਕਰਦੇ ਹੋਏ ਆਪਣੇ ਪਾਪਾਂ ਤੋਂ ਤੌਬਾ ਕਰਕੇ ਸਵਰਗ ਦੇ ਲਈ ਆਪਣੇ ਆਪ ਨੂੰ ਤਿਆਰ ਕਰੋ ਅਤੇ ਉਸ ਦੇ ਲਈ ਇਹ ਪ੍ਰਾਰਥਨਾ ਕਰੋ ਕਿ ਪ੍ਰਭੂ ਜੀ, ਮੈਂ ਆਪਣੇ ਪਾਪਾਂ ਨੂੰ ਤੁਹਾਡੇ ਅੱਗੇ ਮੰਨਦਾ ਹਾਂ ਅਤੇ ਤੁਸੀਂ ਮੈਨੂੰ ਪਾਪਾਂ ਤੋਂ ਛੁਟਕਾਰਾ ਦੇਣ ਦੇ ਲਈ ਮੁਰਦਿਆਂ ਵਿੱਚੋਂ ਜੀ ਉੱਠੇ। ਇਸ ਗੱਲ ਦਾ ਵਿਸ਼ਵਾਸ ਕਰਦਾ ਹੋਇਆ ਮੈਂ ਤੁਹਾਨੂੰ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹਾਂ। ਇਸ ਤਰ੍ਹਾਂ ਕਰਨ ਲਈ ਪਿਆਰੋ, ਪ੍ਰਭੂ ਤੁਹਾਡੀ ਮਦਦ।